ਇਹ ਕੂਕਰ ਜਦੋਂ ਫਟਿਆ ਆ ਤਾਂ ਉਹ ਇਸ ਬੈੱਡ ਦੇ ਉੱਪਰ ਪਿਆ ਸੀ, ਇਲੈਕਟ੍ਰੋਨਿਕ ਚੁੱਲ੍ਹੇ 'ਤੇ, ਤੇ ਫਿਰ ਇਹ ਉੱਪਰ ਛੱਤ ਨੂੰ ਵੱਜ ਕੇ ਤੇ ਬਾਹਰ ਨਿਕਲ ਗਿਆ। ਤੇ ਇਹ ਇਲੈਕਟ੍ਰੋਨਿਕ ਚੁੱਲ੍ਹੇ ਨੂੰ ਵੀ ਇਹ ਕੂਕਰ ਜਿਹੜਾ ਉਹ ਨਾਲ ਹੀ ਲੈ ਕੇ ਉੱਡਿਆ ਵਾ, ਕਿਉਂਕਿ ਜਦੋਂ ਫਟਿਆ ਤੇ ਉਹ ਇਲੈਕਟ੍ਰੋਨਿਕ ਚੁੱਲ੍ਹਾ ਵੀ ਨਾਲ ਗਿਆ ਤੇ ਨਾਲ ਉਸ ਬੈੱਡ ਦੀਆਂ ਲੱਕੜਾਂ ਵੀ ਖਿੱਲਰ ਗਈਆਂ। ਤੁਸੀਂ ਵੇਖ ਸਕਦੇ ਹੋ ਕਿ ਉਹ ਬੈੱਡ ਦੀਆਂ ਲੱਕੜਾਂ ਜਿਹੜੀਆਂ ਨਾ, ਉਹ ਸਾਰੇ ਘਰ ਵਿੱਚ ਛੋਟੀਆਂ-ਛੋਟੀਆਂ ਹੋ ਕੇ ਤੇ ਡਿੱਗੀਆਂ ਵਾ। ਨਾਲ ਹੀ ਉਹ ਲੱਕੜਾਂ ਇੰਨੀਆਂ ਕਾਲੀਆਂ ਹੋ ਗਈਆਂ ਕਿ ਇੰਨੇ ਜ਼ੋਰ ਨਾਲ ਉਹ ਕੂਕਰ ਫਟਿਆ ਆ। ਤੇ ਇਸ ਮੰਜਿਆਂ ਦੇ ਉੱਪਰ ਪਰਿਵਾਰ ਦੇ ਮੈਂਬਰ ਵੀ ਬੈਠੇ ਸੀ, ਪਰ ਪਰਮਾਤਮਾ ਦੀ ਕਿਰਪਾ ਦੇ ਨਾਲ ਕੋਈ ਨੁਕਸਾਨ ਨਹੀਂ ਹੋਇਆ। ਪਰ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਕੂਕਰ ਫਟਿਆ ਤੇ ਉਹ ਉੱਪਰ ਛੱਤ ਨੂੰ ਵੱਜਿਆ ਤੇ ਫਿਰ ਬਾਹਰ ਨਿਕਲ ਗਿਆ। ਸੋ ਕਿਸੇ ਨਾਲ ਇਹ ਘਟਨਾ ਨਾ ਹੋਵੇ ਤੇ ਇਸ ਤੋਂ ਕਿਵੇਂ ਬਚਿਆ ਜਾ ਸਕਦਾ, ਫੁੱਲ ਵੀਡੀਓ ਦੇਖਣ ਲਈ ਹੇਠਾਂ ਦਿੱਤੇ ਗਏ ਵੀਡੀਓ ਦੇ ਟਾਈਟਲ ਤੇ ਕਲਿੱਕ ਕਰੋ।